ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅਸੀਂ ਤੁਹਾਨੂੰ ਅੱਜ ਇੱਕ ਇਹੋ ਜਿਹੇ ਇਨਸਾਨ ਦੀ ਕਹਾਣੀ ਦੱਸਣ ਜਾ ਰਹੇ ਹਾਂ ਜੀ, ਜਿਨ੍ਹਾਂ ਨੇ ਆਪਣੇ ਭਰਾਵਾਂ ਨੂੰ ਜ਼ਮੀਨ ਦਿੱਤੀ ਤੇ ਜ਼ਮੀਨ ਦੇ ਵਿੱਚੋਂ ਉਹਨਾਂ ਨੇ ਇੱਕ ਵੀ ਓੜਾ ਨਹੀਂ ਲਿਆ ਤੇ ਖੁਦ ਮਿਹਨਤ ਕਰਕੇ ਰਾਜਸਥਾਨ ਦੇ ਵਿੱਚ ਉਹਨਾਂ ਨੇ 200 ਕਿੱਲੇ ਜ਼ਮੀਨ ਆਪਣੀ ਮਿਹਨਤ ਨਾਲ ਬਣਾਈ ਤੇ ਉਹਨਾਂ ਨੇ ਇੱਕ ਇਹੋ ਜਿਹਾ ਕਾਰੋਬਾਰ ਕੀਤਾ ਤੇ ਅੱਜ ਉਹ ਕਰੋੜਾਪਤੀਆਂ ਦੇ ਵਿੱਚ ਆਉਂਦੇ ਆ।
ਡੱਕਦੇ।
ਤਾਂ ਆਪਾਂ ਤੁਹਾਨੂੰ ਹੁਣ ਮਿਲਾਉਣ ਜਾ ਰਹੇ ਹਾਂ ਨਰਿੰਦਰ ਸਿੰਘ ਹੁੰਦਲ ਜੀ। ਅੰਮ੍ਰਿਤਸਰ ਉਹਨਾਂ ਦਾ ਆਪਾਂ ਜ਼ਿਲ੍ਹਾ ਕਹਿ ਸਕਦੇ ਹਾਂ, ਨਾਲ ਉਹਨਾਂ ਦਾ ਕਿਹੜਾ ਪਿੰਡ ਹੈ। ਤੇ ਇੱਕ ਗੱਲ ਹੋਰ, ਕੈਨੇਡਾ ਵਰਗੇ ਦੇਸ਼ ਤੋਂ ਉਹਨਾਂ ਨੇ ਆਪਣੇ ਬੇਟੇ ਨੂੰ ਵਾਪਸ ਬੁਲਾਇਆ, ਕਿਉਂਕਿ ਉਹਨਾਂ ਦੀ ਸੋਚ ਸੀ ਕਿ ਵੀ ਤੂੰ ਉੱਥੇ ਦਿਹਾੜੀਆਂ ਕਰਦਾ ਹੈ ਤੇ ਇੱਥੇ ਰਾਜਾ ਹੈ, ਕਿਉਂਕਿ ਆਪਦੇ ਬੇਟੇ ਨੂੰ ਉਹ ਰਾਜ ਭਾਗ ਦਾ ਮਾਲਕ ਹੋਣ ਦੇ ਬਾਵਜੂਦ ਕੈਨੇਡਾ ਦੇ ਵਿੱਚ ਦਿਹਾੜੀਆਂ ਕਰਨੀਆਂ ਉਹਨਾਂ ਨੂੰ ਪਸੰਦ ਨਹੀਂ ਸੀ ਤੇ ਆਪਣੇ ਬੇਟੇ ਨੂੰ ਵਾਪਸ ਲਿਆਏ। ਤੇ ਅੱਜ ਉਹ ਮੈਂ ਕਹਿੰਦਾ ਵੀ 100 ਤੋਂ ਕਰੀਬ ਉੱਪਰ ਪਰਿਵਾਰਾਂ ਦਾ ਢਿੱਡ ਪਾਲ ਰਹੇ ਹੈ। ਤੇ ਨਹੀਂ ਤਾਂ ਅੱਜ ਦੇ ਨੌਜਵਾਨਾਂ ਦੀ ਕੀ ਸੋਚ ਹੈ ਵੀ ਅਸੀਂ ਕੈਨੇਡਾ, ਅਮਰੀਕਾ, ਇੰਗਲੈਂਡ, ਆਸਟ੍ਰੇਲੀਆ ਜਾ ਕੇ ਆਪਣਾ ਪਰਿਵਾਰ ਪਾਲਣਾ ਹੈ ਜਾਂ ਆਪਣਾ ਢਿੱਡ ਪਾਲਣਾ ਹੈ। ਤੇ ਨਰਿੰਦਰ ਸਿੰਘ ਹੁੰਦਲ ਜੀ ਨੇ ਕਿੰਨੇ ਹੀ ਪਰਿਵਾਰਾਂ ਦਾ ਢਿੱਡ ਪਾਲਿਆ। ਤੁਸੀਂ ਦੇਖ ਰਹੇ ਹੋ ਸਾਹਮਣੇ ਜੋ ਟਰਾਲੀਆਂ ਦਾ ਕਾਰੋਬਾਰ ਹੈ ਜੀ, ਇਹ ਨਰਿੰਦਰ ਸਿੰਘ ਹੁੰਦਲ ਜੀ ਨੇ ਬਹੁਤ ਹੀ ਗਰੀਬੀ ਚੋਂ ਉੱਠ ਕੇ ਖੁਦ 200 ਜਿਹੜਾ ਕਿੱਲਿਆਂ ਦੇ ਅੱਜ ਮਾਲਕ ਹੈ। ਤਾਂ ਉਹਨਾਂ ਦੀ ਅੱਜ ਜਿਹੜੀ ਕਹਾਣੀ ਹੈ ਉਹਨਾਂ ਦੇ ਰੂਬਰੂ ਕਰਾਂਗੇ। ਨਰਿੰਦਰ ਸਿੰਘ ਹੁੰਦਲ ਜੀ ਨਾਲ ਆਪਾਂ ਗੱਲਬਾਤ ਕਰਦੇ ਹਾਂ। ਸਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਵਧੀਆ, ਚੜ੍ਹਦੀ ਕਲਾ ਜੀ।
ਹਾਂ, ਚੜ੍ਹਦੀ ਕਲਾ ਚਾਹੀਦੀ ਹੈ ਜੀ। ਪਹਿਲਾਂ ਤਾਂ ਤੁਸੀਂ ਆਪਣਾ ਜੀ ਸਾਨੂੰ ਪਿਛੋਕੜ ਬਾਰੇ ਦੱਸੋ ਜੀ, ਆਪਣਾ ਕਿਹੜਾ ਏਰੀਆ ਹੈ ਤੇ ਆਪਣਾ ਪਿੰਡ ਕਿਹੜਾ ਤੁਹਾਡਾ ਜੀ?
ਸਾਡਾ ਜ਼ਿਲ੍ਹਾ ਜੀ ਅੰਮ੍ਰਿਤਸਰ ਤੇ ਪਿੰਡ ਸਾਡਾ ਤਰਨਤਾਰਨ ਰੋਡ ਤੇ, ਜਿੱਦਾਂ ਅੰਮ੍ਰਿਤਸਰ ਤੋਂ ਤਰਨਤਾਰਨ ਜਾਂਦੇ ਨਾ, ਤੇ ਛੋਟਾ ਜਿਹਾ ਨਾਂ ਹੈ ਸਾਹਮਣਾ ਪਿੰਡ ਵਨਚੜੀ।
ਜੀ। ਜੀ, ਬੰਨ ਚੜੀ।
ਵਨਚੜੀ, ਹਾਂਜੀ, ਉਹ ਕੋਈ ਅੰਮ੍ਰਿਤਸਰ ਤੋਂ ਤਰਨਤਾਰਨ ਵਾਲੀ ਰੋਡ ਤੋਂ 4 ਕਿਲੋਮੀਟਰ ਪੂਰਬ ਵੱਲ ਨੂੰ ਹੈ।
ਠੀਕ ਹੈ ਜੀ। ਠੀਕ ਹੈ ਜੀ। ਜਿਵੇਂ ਹੁਣ ਆਪਾਂ ਦੇਖਿਆ ਜਾਵੇ ਜੀ, ਆਪਾਂ ਪੰਜਾਬੀ ਹੋ ਕੇ ਪੰਜਾਬ ਨੂੰ ਪਿਆਰ ਕਰਦੇ ਹਾਂ, ਪੰਜਾਬ ਨੂੰ ਪ੍ਰਮੋਟ ਕਰਦੇ ਹਾਂ ਜੀ ਨਾ, ਤਾਂ ਪੰਜਾਬ ਤਾਂ ਆਪਣੀ ਸੋਚ ਹੈ ਵੀ ਆਪਾਂ ਬਾਹਰਲੇ ਜੇ ਕਿਸੇ ਸਟੇਟ 'ਚ ਰਹਿੰਦੇ ਹਾਂ ਤਾਂ ਪੰਜਾਬ 'ਚ ਜਾਈਏ ਤਾਂ ਆਪਣਾ ਉੱਥੇ ਬਿਜ਼ਨਸ ਵਧਾਈਏ। ਤਾਂ ਤੁਸੀਂ ਪੰਜਾਬ ਤੋਂ ਉਲਟ ਚੱਲੇ ਹੋ, ਪੰਜਾਬ ਤੋਂ ਆ ਕੇ ਤੁਸੀਂ ਰਾਜਸਥਾਨ ਦੇ ਵਿੱਚ ਇੱਕ ਕਾਰੋਬਾਰ ਕੀਤਾ ਜੀ।
ਜੀ ਜੀ।
ਤੁਸੀਂ ਪੰਜਾਬ ਨੂੰ ਕਿਉਂ ਛੱਡਿਆ ਜੀ? ਕੀ ਤੁਹਾਡੇ ਹਾਲਾਤ ਕੀ ਹੋਏ ਜੀ?
ਨਹੀਂ, ਪੰਜਾਬ ਨੂੰ ਤਾਂ ਸਾਡੇ ਦਾਦਾ ਜੀ ਨੇ ਛੱਡਿਆ।
ਜੀ।
ਮੈਂ ਤਾਂ ਛੋਟਾ 17 ਸਾਲਾਂ ਦਾ ਸੀ ਉਦੋਂ, ਤੇ ਮੈਂ ਤਾਂ ਪਲੱਸ 2 ਕੀਤੀ ਤੇ ਦਾਦਾ ਜੀ ਨੇ ਜ਼ਮੀਨ ਉੱਥੋਂ ਵੇਚਤੀ, 4 ਕਿੱਲੇ ਜ਼ਮੀਨ ਸੀ ਤੇ ਉਹਨਾਂ ਦੀ ਸੀਗੀ ਵੀ ਚਲੋ ਆਪਾਂ ਬਾਹਰ ਜਾ ਕੇ ਜ਼ਮੀਨ ਵਧਾ ਲਈਏ।
ਜੀ। ਜੀ। ਠੀਕ ਹੈ ਜੀ।
ਉਹ ਤਿੰਨ ਬੱਚੇ ਸੀ ਉਹਨਾਂ ਦੇ, ਸਾਡੇ ਫਾਦਰ ਸਾਹਿਬ, ਬਈ ਉੱਥੇ 4 ਕਿੱਲੇ ਜ਼ਮੀਨ ਸੀ ਤੇ ਇੱਕ ਇੱਕ ਕਿੱਲਾ ਆਉਣੀ ਸੀ, ਤੇ ਇੱਥੇ ਆਣ ਕੇ ਉਹਨਾਂ ਨੇ 18 ਕਿੱਲੇ ਜ਼ਮੀਨ ਲਈ।
ਠੀਕ ਹੈ ਜੀ। ਜੀ। 18 ਕਿੱਲੇ ਲਈ ਜੀ।
ਹਾਂਜੀ, ਤੇ ਤਿੰਨਾਂ ਨੂੰ 6-6 ਕਿੱਲੇ ਆ ਗਈ, ਬਰਾਬਰ ਹੋ ਗਈ ਨਾ, 4 ਤੋਂ ਵੱਧ ਗਈ।
ਠੀਕ ਹੈ ਜੀ। ਜੀ।
ਤੇ ਉਹ ਫਿਰ ਫਾਦਰ ਸਾਹਿਬ ਤੇ ਸਾਡੇ ਪਹਿਲਾਂ ਨੌਕਰੀ ਕਰਦੇ ਸੀ ਪੰਜਾਬ ਪੁਲਿਸ 'ਚ ਅੰਮ੍ਰਿਤਸਰ, ਫਿਰ ਉਹ ਨੌਕਰੀ ਵੀ ਛੱਡ ਆਏ ਜਦੋਂ ਇੱਥੇ ਵਾਹੀ ਵੀ ਕਰਨ ਲੱਗ ਪਏ।
ਠੀਕ ਹੈ ਜੀ। ਜੀ। ਠੀਕ ਹੈ ਜੀ। ਜੀ।
ਤੇ ਮੈਂ ਤਾਂ ਫਿਰ ਕੰਮ ਸਿੱਖਿਆ ਏ।
ਠੀਕ ਹੈ। ਇਹ ਜਿਹੜਾ ਮਤਲਬ ਟਰਾਲੀਆਂ ਦਾ ਤੁਸੀਂ ਅੱਜ ਇੱਕ ਬਹੁਤ ਵੱਡਾ ਤੁਹਾਡਾ ਕਾਰੋਬਾਰ ਹੈ ਜੀ, ਇਹ ਤੁਸੀਂ ਕੰਮ ਪਹਿਲਾਂ ਖੁਦ ਸਿੱਖੇ ਹੋ ਜੀ?
ਹਾਂ, ਕੋਈ ਸਾਲ ਡੇਢ ਸਾਲ ਮੈਂ ਸਿੱਖਿਆ, ਜ਼ਿਆਦਾ ਨਹੀਂ ਸਿੱਖਣ ਦੀ ਜ਼ਰੂਰਤ ਪਈ ਕਿਉਂਕਿ ਇਹ ਨਾਰਮਲੀ ਕੰਮ ਹੈ, ਕੋਈ ਜ਼ਿਆਦਾ ਇੰਨਾ ਔਖਾ ਕੰਮ ਨਹੀਂਗਾ।
ਠੀਕ ਹੈ ਜੀ। ਠੀਕ ਹੈ ਜੀ।
ਸਾਲ ਡੇਢ ਸਾਲ ਮੈਂ ਇੱਥੇ ਸਿੱਖਿਆ, ਫਿਰ ਜਿੰਨਾ ਕੁ ਸਿੱਖਿਆ ਉਹਨਾਂ ਨੇ ਮੈਂ ਹਿੱਸਾ ਪਾ ਲਿਆ ਤੇ 8-9 ਸਾਲ ਫਿਰ ਉਹਨਾਂ ਨਾਲ ਸਾਡੀ ਸਾਂਝਦਾਰੀ ਵੀ ਚੱਲੀ, ਮਤਲਬ ਪਾਰਟਨਰ ਹੀ ਚੱਲੀ।
ਜੀ। ਠੀਕ ਹੈ ਜੀ। ਠੀਕ ਹੈ ਜੀ।
ਫਿਰ 90 'ਚ ਮੇਰਾ 86 'ਚ ਮੇਰਾ ਵਿਆਹ ਹੁੰਦਾ ਤੇ 87 88 'ਚ ਪ੍ਰਦੀਪ ਦਾ ਜਨਮ ਹੁੰਦਾ ਤੇ 99 'ਚ ਅਸੀਂ ਅਲੱਗ ਹੋ ਜਾਂਦੇ ਉਹਨਾਂ ਨੂੰ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ 99 ਦੇ ਵਿੱਚ ਅਸੀਂ ਲਾਸਟ 'ਚ ਪ੍ਰਦੀਪ ਦਾ ਨਾਂ ਰੱਖ ਕੇ ਪ੍ਰਦੀਪ ਮੈਟਲ ਨਾਂ ਦੇ ਕੇ, ਆ ਬੇਟੇ ਦੇ ਨਾਂ ਤੇ, ਹਾਂ, 1-2 ਸਾਲ ਦਾ ਸੀ ਉਦੋਂ, ਤੇ ਉਹਦੇ ਨਾਂ ਤੇ ਅਸੀਂ ਇਹ ਨਾਂ ਰੱਖ ਕੇ ਤੇ ਆਪਣਾ ਨਵਾਂ ਬੋਰਡ ਲਾ ਕੇ ਤੇ ਅਸੀਂ ਕਾਰੋਬਾਰ ਚਾਲੂ ਕਰਤਾ।
ਠੀਕ ਹੈ ਜੀ। ਜੀ। ਮਤਲਬ ਤੁਹਾਡੇ ਬੇਟੇ ਦੇ ਫਾਰਮ ਦੇ ਨਾਮ ਦੇ ਫਾਰਮ ਹੈ ਜੀ ਇਹ। ਠੀਕ ਹੈ ਜੀ। ਠੀਕ ਹੈ ਜੀ। ਜੀ।
ਤੇ ਫਿਰ ਹੌਲੀ ਹੌਲੀ ਗਰੋਥ ਕਰਦੇ ਗਏ, ਵੱਧਦੇ ਗਏ, ਵੱਧਦੇ ਗਏ, ਵੱਧਦੇ ਤੇ ਸਮਝ ਲਓ ਵੀ 2000 ਤੱਕ ਮੈਂ ਫਿਰ 2001 ਤੱਕ ਮੈਂ ਕੰਮ ਬਹੁਤ ਵਧੀਆ ਕੰਮ ਸੈੱਟ ਕਰ ਲਿਆ ਸੀ।
ਠੀਕ ਹੈ ਜੀ।
ਪਰ ਉਹ ਜਿੱਦਾਂ ਅੱਜ ਕੱਲ੍ਹ ਬੱਚਿਆਂ ਦਾ ਰੁਝਾਨ ਹੈ ਵੀ ਆਪਾਂ ਕੈਨੇਡਾ ਚੱਲੀਏ ਜੀ, ਅਮਰੀਕਾ ਚੱਲੀਏ ਜੀ, ਤੇ ਮੈਨੂੰ ਵੀ ਉਦੋਂ ਥੋੜ੍ਹਾ ਜਿਹਾ ਕੁੱਲ ਮਿਲਾ ਕੇ ਚੱਲਦੇ ਕੰਮ ਨੂੰ ਛੱਡ ਕੇ ਗਿਆ ਵਧੀਆ, ਤੇ ਮੈਂ ਉਹਦੇ 'ਚ ਘਾਟਾ ਹੀ ਖਾਧਾ 10,000।
ਠੀਕ ਹੈ ਜੀ। ਠੀਕ ਹੈ ਜੀ। ਮਤਲਬ ਤੁਸੀਂ ਕਿਸੇ ਕੰਟਰੀ 'ਚ ਚਲੇ ਗਏ ਸੀ?
ਮੈਂ ਕੈਨੇਡਾ ਜਾਣ ਵਾਸਤੇ ਗਿਆ ਸੀ ਤੇ ਉਹ ਏਜੰਟ ਗਲਤ ਮਿਲ ਗਏ, ਤੇ ਪਹੁੰਚ ਨਹੀਂ ਪਾਏ।
ਠੀਕ ਹੈ ਜੀ।
ਫਿਰ ਅਸੀਂ 10 ਕੁ ਲੱਖ ਰੁਪਏ ਖਰਾਬ ਵੀ ਹੋਇਆ, ਟਾਈਮ ਵੀ ਖਰਾਬ ਹੋਇਆ, ਕਾਰੋਬਾਰ ਵੀ ਬੰਦ ਹੋਇਆ, ਤੇ ਦੁਬਾਰਾ ਆਣ ਕੇ ਫਿਰ ਮੈਂ ਕੰਮ ਚਲਾਇਆ।
ਜੀ। ਠੀਕ ਹੈ ਜੀ। ਜੀ। ਇਹ ਤੁਹਾਡਾ ਇੰਨਾ ਵਧੀਆ ਕਾਰੋਬਾਰ ਸੀਗਾ ਜੀ, ਬੇਟੇ ਦੇ ਨਾਮ ਤੇ ਤੁਸੀਂ ਫਾਰਮ ਚਲਾ ਲਈ ਸੀ, ਤੁਹਾਡੇ 40 45 ਮਤਲਬ ਕੀ ਹੈ ਤੁਹਾਡੇ ਜਿਹੜੇ ਇੱਥੇ ਕੰਮ ਕਰਦੇ ਸੀ ਲੇਬਰ ਵਾਲੇ, ਉਹਨਾਂ ਦੇ ਪਰਿਵਾਰ ਵਧੀਆ ਚੱਲ ਰਹੇ ਸੀ, ਵੀ ਤੁਹਾਨੂੰ ਫਿਰ ਕੈਨੇਡਾ ਜਾਣ ਦੀ ਕੀ ਨੌਬਤ ਆਈ, ਕਿਉਂ ਗਏ ਜੀ?
ਬਸ ਉਹ ਅੱਜ ਜਿੱਦਾਂ ਅੱਜ ਬੱਚੇ ਹੁਣ ਦੇਖੋ ਤੁਸੀਂ, ਅੱਜ ਵੇਖੋ ਨਾ, ਅੱਜ ਉਹੀ ਕੀੜਾ ਹੈ।
ਦਿਮਾਗ 'ਚ ਕੀੜਾ ਸੀ ਜੀ। ਠੀਕ ਹੈ ਜੀ।
ਹੁਣ ਬਾਹਰ ਤੇ ਉਹਦੀ ਕਦਰ ਹੈ ਜਿਹਦੇ ਕੋਲ ਕੁਝ ਹੈਗਾ, ਪੜ੍ਹਾਈ ਲਿਖਾਈ ਕੋਈ ਡਿਗਰੀ ਹੈਗੀ ਹੈ।
ਜੀ। ਠੀਕ ਹੈ ਜੀ।
ਹੁਣ ਇੱਥੋਂ ਜਾਵਾਂਗੇ ਆਪਾਂ, ਜਾਣਾ ਚੱਲ ਜੇ 12 ਪੜ੍ਹ ਕੇ, ਹੁਣ 12 ਪੜ੍ਹ ਕੇ ਜਾਣ ਵਾਲੇ ਤੇ ਦਿਹਾੜੀ ਹੀ ਕਰਦੇ ਸਾਰੇ ਉੱਥੇ।
ਜੀ।
ਮੇਰਾ ਬੇਟਾ ਵੀ ਗਿਆ, ਵੱਡਾ ਵੀ ਗਿਆ ਸੀ।
ਠੀਕ ਹੈ ਜੀ, ਉਹ ਵੀ ਵਾਪਸ ਆ ਗਏ ਜੀ।
ਹਾਂ, ਵੱਡੇ ਨੂੰ ਸੱਦ ਲਿਆ ਮੈਂ। ਕਾਰੋਬਾਰ ਦੇਖੋ ਤੁਸੀਂ, ਇੰਨਾ ਕਾਰੋਬਾਰ ਮੇਰੇ ਕੋਲ ਹੁੰਦਾ ਹੁਣ।
ਜੀ। 10 ਲੱਖ ਦੀ ਤੁਹਾਡੇ ਨਾਲ ਠੱਗੀ ਵੱਜੀ ਜੀ, ਤਾਂ ਉਸ ਟਾਈਮ ਦਾ 10 ਲੱਖ ਅੱਜ ਜੇ ਦੇਖਿਆ ਜਾਵੇ ਅੱਜ ਦਾ ਮਤਲਬ ਕਿੰਨਾ ਹੋ ਸਕਦਾ ਜੀ ਉਹ?
10 ਕਰੋੜ।
10 ਕਰੋੜ। ਤਾਂ ਤੁਹਾਡੇ ਨਾਲ 10 ਕਰੋੜ ਦੀ ਠੱਗੀ ਕਹਿ ਸਕਦੇ ਹਾਂ, 10 ਕਰੋੜ ਦੀ ਠੱਗੀ ਵੱਜੀ ਜੀ। ਜੇ ਉਸ ਟਾਈਮ 10 ਲੱਖ ਰੁਪਈਆ ਤੁਸੀਂ ਇਸ ਬਿਜ਼ਨਸ ਤੇ ਲਾਉਂਦੇ ਤਾਂ ਅੱਜ ਤੁਹਾਡਾ 10 ਕਰੋੜ ਦਾ।
ਹਾਂ, ਇਹ ਸਾਡਾ ਅੱਜ ਤੋਂ ਜਿੰਨਾ ਹੁਣ ਸਾਡਾ ਬਿਜ਼ਨਸ ਹੈ ਨਾ ਇਹ।
ਜੀ। ਸਰਦਾਰ ਜੀ, ਜਿਵੇਂ ਤੁਸੀਂ ਕਿਹਾ ਵੀ ਉਸ ਟਾਈਮ ਦਾ 10 ਲੱਖ ਤੇ ਅੱਜ ਦਾ 10 ਕਰੋੜ, ਤੁਹਾਡੇ ਨਾਲ ਠੱਗੀ ਵੱਜੀ, ਤਾਂ ਉਸ ਟਾਈਮ ਫਿਰ ਆਪਣੇ ਰਿਸ਼ਤੇਦਾਰ ਯਾਰ ਦੋਸਤ ਵੀ ਆਪਣਾ ਮਖੌਲ ਉਡਾਉਂਦੇ ਆ, ਮਜ਼ਾਕ ਉਡਾਉਂਦੇ ਆ ਵੀ ਯਾਰ ਕੈਨੇਡਾ ਗਿਆ ਸੀ, ਲੈ ਵਾਪਸ ਆ ਗਿਆ। ਤੁਹਾਡੇ ਨਾਲ ਕਦੇ ਐਸੀ ਗੱਲਬਾਤ ਹੋਈ ਸੀ?
ਨਹੀਂ ਨਹੀਂ, ਉਹ ਫਿਰ ਮੈਨੂੰ ਵੀ ਮਹਿਸੂਸ ਤੇ ਹੋਇਆ। ਮੈਂ 5-7 ਦਿਨ ਤੇ ਘਰੋਂ ਹੀ ਨਿਕਲਿਆ।
ਠੀਕ ਹੈ ਜੀ।
ਜਦੋਂ ਆਏ ਨਾ ਫਿਰ ਫੇਲ ਹੋ ਗਏ, 5-7 ਦਿਨ ਤੇ ਮੈਂ ਘਰੋਂ ਹੀ ਨਿਕਲਿਆ।
ਠੀਕ ਹੈ ਜੀ। ਜੀ।
ਫਿਰ ਮੇਰਾ ਇੱਥੇ ਇੱਕ ਮੈਨੇਜਰ ਸੀ ਮਿਲਣ ਵਾਲਾ ਬਹੁਤ ਚੰਗਾ, ਤੇ ਉਹਨੇ ਮੈਨੂੰ ਸੱਦਿਆ ਵੀ ਤੂੰ ਬੈਂਕ 'ਚ ਆ।
ਠੀਕ ਹੈ ਜੀ। ਠੀਕ ਹੈ ਜੀ।
ਮੈਂ ਜਦੋਂ ਬੈਂਕ 'ਚ ਗਿਆ ਤੇ ਉਹ ਕਹਿੰਦਾ ਘਬਰਾਉਂਦਾ ਕਿਉਂ ਤੂੰ? ਉਹਨੇ ਮੈਨੂੰ 3 ਲੱਖ ਰੁਪਏ ਦਾ ਲੋਨ ਦੇ ਦਿੱਤਾ।
ਠੀਕ ਹੈ ਜੀ।
ਫਿਰ ਦੁਬਾਰਾ ਕੰਮ ਚਾਲੂ ਕਰਨ ਵਾਸਤੇ, ਤੇ ਫਿਰ ਉਹ ਤੋਂ ਬਾਅਦ 10 ਲੱਖ ਦੀ ਲਿਮਟ ਬਣਾਤੀ, ਫਿਰ 15 ਲੱਖ ਦੀ ਬਣਾਤੀ, ਫਿਰ 25 ਲੱਖ ਕਰਤੀ, ਫਿਰ 30 ਲੱਖ ਕਰਤੀ।
ਠੀਕ ਹੈ ਜੀ। ਜੀ। ਠੀਕ ਹੈ ਜੀ। ਜੀ। ਜੀ।
ਕਾਰੋਬਾਰ ਵੱਧਦਾ ਗਿਆ ਤੇ ਚਲੋ ਬੈਂਕ ਨੇ ਸਾਨੂੰ ਪੈਸਾ ਦੇਣਾ ਚਾਲੂ ਕਰਤਾ ਤੇ ਇੱਕ ਕੰਮ ਸੈੱਟ ਹੋ ਗਿਆ।
ਜੀ।
ਉਹ ਤੋਂ ਬਾਅਦ ਬੱਚੇ ਪੜ੍ਹਾਏ, ਬੱਚੇ ਪੜ੍ਹਾ ਕੇ ਨਿੱਕੇ ਬੱਚੇ ਨੂੰ ਡਿਗਰੀ ਕਰਾਈ IIT Bombay ਤੋਂ, ਪੋਈ ਤੋਂ।
ਜੀ। ਠੀਕ ਹੈ ਜੀ। ਠੀਕ ਹੈ ਜੀ।
ਉਹ ਤਾਂ ਡਿਗਰੀ ਉਹਦੇ ਕੋਲ, ਉਹ ਤਾਂ ਸੈੱਟ ਹੈ ਬਾਹਰ।
ਜੀ।
ਇਹ ਵੱਡਾ ਵੀ ਉਹਨੂੰ ਵੇਖ ਕੇ ਚੱਲ ਗਿਆ।
ਠੀਕ ਹੈ ਜੀ।
ਪਰ
ਫਿਰ ਤੁਸੀਂ ਵੱਡੇ ਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਵੀ ਮੈਂ ਪਹਿਲਾਂ 10 ਲੱਖ ਦੀ ਠੱਗੀ ਖਾਧੀ ਹੈ?
ਨਹੀਂ ਨਹੀਂ, ਵੱਡੇ ਨੂੰ ਮੈਂ ਹੀ ਭੇਜਿਆ ਸੀ ਅੱਗੇ ਹੋ ਕੇ, ਮੈਂ ਕਿਹਾ ਤੂੰ ਇੱਕ ਵਾਰ ਦੇਖ ਆ।
ਠੀਕ ਹੈ ਜੀ।
ਤੂੰ ਇੱਕ ਵਾਰ ਦੇਖ ਆ ਵੀ ਜੇ।
ਜੀ। ਸਰਦਾਰ ਜੀ, ਆਪਾਂ ਤੁਹਾਡੇ ਸਟਰਗਲ ਦੀ ਗੱਲ ਕੀਤੀ, ਤੁਸੀਂ ਪੰਜਾਬ ਛੱਡ ਕੇ ਰਾਜਸਥਾਨ ਚ ਆਏ, ਆਪਣੇ ਬੱਚੇ ਸੈੱਟ ਕੀਤੇ, ਵਧੀਆ ਤੁਹਾਡਾ ਕੰਮ ਹੈ ਜੀ। ਤੁਸੀਂ ਬਾਹਰਲੀ ਕੰਟਰੀ 'ਚ ਗਏ, ਉੱਥੇ ਤੁਸੀਂ ਪੈਸੇ ਲਾਏ, ਤੁਹਾਡਾ ਸੈਟਿੰਗ ਨਹੀਂ ਆਈ, ਵਾਪਸ ਆ ਗਏ, ਬੇਟੇ ਨੂੰ ਭੇਜਿਆ, ਬੇਟੇ ਦੀ ਸੈਟਿੰਗ ਨਹੀਂ ਆਈ। ਇੱਕ ਟਰਾਲੀ ਤੋਂ ਤੁਸੀਂ ਕਿਹਾ ਕੰਮ ਸ਼ੁਰੂ ਕੀਤਾ ਜੀ। ਇੱਕ ਟਰਾਲੀ ਵਾਲੀ ਸਾਨੂੰ ਗੱਲ ਤੁਸੀਂ ਕਲੀਅਰ ਕਰ ਦਿਓ ਜੀ, ਕਿਉਂਕਿ ਉਦੋਂ ਸੋਸ਼ਲ ਮੀਡੀਆ ਦਾ ਦੌਰ ਹੈ ਨਹੀਂ ਸੀ, ਨਾ ਉਦੋਂ ਫੋਨ ਸੀਗਾ, ਨਾ ਫੋਟੋਆਂ ਸੀ ਤੇ ਨਾ ਆਪਾਂ ਕਿਸੇ ਨੂੰ WhatsApp 'ਤੇ ਫੋਟੋ ਭੇਜ ਸਕਦੇ ਸੀ। ਤੇ ਕਿਵੇਂ ਤੁਸੀਂ ਐਡਾ ਵੱਡਾ ਮਤਲਬ ਕੀ ਆ ਤਾਮ ਝਾਮ ਕੀਤਾ ਜੀ?
ਕੋਈ ਵੀ ਹੈ ਜੀ, ਗਿਣਤੀ ਤੇ ਇੱਕੋ ਸਟਾਰਟ ਹੋਣੀ ਹੈ।
ਜੀ।
ਨਵਾਂ ਕੰਮ ਚਾਲੂ ਕੀਤਾ ਸੀ ਤੇ ਇੱਕ ਟਰਾਲੀ ਵੀ ਅਸੀਂ ਸਮਝ ਲਓ ਵੀ ਕਿਸੇ ਕੋਲ ਪੈਸੇ ਫੜ ਕੇ ਤੇ ਮਤਲਬ ਵਿਆਜੀ ਪੈਸੇ ਫੜ ਕੇ ਬਣਾਈ ਸੀ।
ਠੀਕ ਹੈ ਜੀ। ਜੀ।
ਆਪਣੇ ਆਪਣੇ ਕੋਲ ਪੈਸਾ ਨਹੀਂ ਸੀ।
ਠੀਕ ਹੈ ਜੀ, ਵਿਆਜ ਤੋਂ ਪੈਸੇ ਫੜੇ ਜੀ।
ਹਾਂ, ਵਿਆਜ ਤੇ ਪੈਸੇ ਫੜ ਕੇ ਬਣਾਈ।
ਜੀ।
ਫਿਰ ਉਹਨੂੰ ਜਦੋਂ ਵੇਖੀ ਬਣਾਈ ਵਧੀਆ ਟਰਾਲੀ, ਆਪ ਮੈਂ ਆਪ ਬਣਾਉਂਦਾ ਸੀ ਟਰਾਲੀਆਂ, ਹੁਣ ਤੇ ਨੌਕਰ ਬਣਾਉਂਦੇ ਸਾਰੇ।
ਜੀ। ਜੀ।
ਤੇ ਉਹਨੂੰ ਦੇਖ ਕੇ ਫਿਰ ਇੱਕ ਨੂੰ ਦੇਖੀ, ਰੋਡ ਦੇ ਉੱਤੇ ਫੈਕਟਰੀ ਸੀ ਆਪਣੀ, ਵਰਕਸ਼ਾਪ ਸੀ, ਤੇ ਉਹ ਜਦੋਂ ਲੋਕਾਂ ਰੋਡ ਤੇ ਲੰਘਣਾ, ਉਹ ਟਰਾਲੀ ਬਣਨੀ, ਰੰਗ ਰੂੰਗ ਹੋਇਆ, ਵਧੀਆ ਹੋਈ, ਉਹਨੂੰ ਵੇਖ ਕੇ 1 2 3 4 5 ਹਰ ਫਿਰ ਗਰੋਥ ਕਰਦਾ ਹੀ ਗਿਆ ਕੰਮ।
ਜੀ। ਮਤਲਬ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ ਗਈ, ਆਪਣੇ ਆਪ ਆਈ ਗਈ ਜੀ।
ਹਾਂਜੀ ਹਾਂਜੀ, ਬਹੁਤ ਕਿਰਪਾ। ਹਾਂਜੀ ਹਾਂਜੀ, ਮੁੜ ਕੇ ਫਿਰ ਬੱਚੇ ਹੁਸ਼ਿਆਰ ਹੋ ਗਏ ਤੇ ਚਲੋ ਇੱਕ ਤਰ੍ਹਾਂ ਦੇ ਨਾਲ ਬਾਹਰ ਗੇੜਾ ਮਾਰਿਆ।
ਜੀ। ਜੀ।
ਤੇ ਛੋਟਾ ਬੇਟਾ ਤੇ ਮੇਰਾ ਇੰਜੀਨੀਅਰ ਹੈ, ਉਹ ਤਾਂ ਬਹੁਤ ਅੱਛੀ ਪੋਸਟ ਤੇ ਹੈ ਤੇ ਉਹ ਤਾਂ ਸੈੱਟ ਹੈ।
ਠੀਕ ਹੈ ਜੀ। ਠੀਕ ਹੈ ਜੀ। ਜੀ।
ਬੇਟੀ ਮੇਰੀ ਵੀ ਉੱਥੇ ਅੱਛੇ ਕੰਮ ਤੇ ਆ, ਉਹ ਵੀ ਸੈੱਟ ਆ।
ਜੀ।
ਤੇ
ਸੈੱਟ ਵੱਡਾ ਵੀ ਹੈ ਜੀ, ਚਲੋ ਐਡਾ ਵੱਡਾ ਕੰਮ ਤਾਂ ਜੇ ਦਿਖ ਰਿਹਾ।
ਹਾਂ, ਇਹ ਤਾਂ ਇੱਥੇ ਸੈੱਟ ਹੈ ਨਾ, ਪਰ ਇਹ ਬਾਹਰ ਗਿਆ ਸੀ ਇਹ ਤੇ ਨਹੀਂ ਲੋਟ ਆਇਆ ਕੰਮ ਇਹਦਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਚਲੋ ਫਿਰ ਵਾਪਸ ਮੈਨੂੰ ਕਿਹਾ ਤੂੰ ਵਾਪਸ ਆ ਜਾ, ਆਪਾਂ ਇਸੇ ਕੰਮ ਨੂੰ ਵਧਾ ਦਿੰਦੇ ਹਾਂ।
ਜੀ।
ਤੇ ਫਿਰ ਇਸੇ ਕੰਮ ਨੂੰ ਹੁਣ ਸਮਝੋ ਤੁਸੀਂ ਵੀ ਡਬਲ ਕੀਤਾ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਫਰੈਂਚਾਈਜੀ ਦਿੱਤੀਆਂ।
ਫਰੈਂਚਾਈਜ਼ੀ ਉਹ ਤੁਸੀਂ 22 ਤਰੀਕ ਨੂੰ ਆਪਾਂ ਨੂੰ ਫੋਨ ਵੀ ਕੀਤਾ ਜੀ, 22 ਤਰੀਕ ਨੂੰ ਆਪਣਾ ਮਹੂਰਤ ਵੀ ਸੀਗਾ ਜੀ ਇੱਕ।
ਹਾਂ, 23 ਨੂੰ, 23 ਨੂੰ ਸ਼ੋਪਰ ਦਿੱਤੀ ਆ ਫਰੈਂਚਾਈਜੀ।
23 ਨੂੰ ਜੀ। ਠੀਕ ਹੈ ਜੀ।
ਹਾਂਜੀ
ਉਹ ਕਲੀਅਰ ਵੀ ਕਰ ਦਿਓ ਜੀ, ਉਹ ਆਪਣੀ ਕਿਹੜੀ ਜਗ੍ਹਾ ਤੇ ਹੈ ਜੀ ਜਿਹੜੀ ਆਪਾਂ 23 ਤਰੀਕ ਨੂੰ ਆਉਣਾ ਸੀ ਤੁਹਾਡੇ ਕੋਲ ਆਇਆ ਨਹੀਂ ਗਾ ਆਪਣੇ ਤੋਂ।
ਹਾਂਜੀ ਹਾਂਜੀ ਹਾਂਜੀ, ਤੁਸੀਂ ਬਿਜੀ ਸੀ।
ਜੀ।
ਉਹ ਇੱਥੋਂ 100 ਕਿਲੋਮੀਟਰ ਤੇ ਆ, ਸ਼ੋਪਰ ਜ਼ਿਲ੍ਹਾ ਪੈਂਦਾ ਮੱਧ ਪ੍ਰਦੇਸ਼ 'ਚ।
ਜੀ। ਜੀ।
ਤੇ ਆਪਣੇ ਹੀ ਉੱਥੇ ਬੰਦੇ ਪਹਿਲਾਂ ਉਹਨਾਂ ਦੀ ਵਰਕਸ਼ਾਪ ਆ, ਉਹ ਛੋਟਾ ਕੰਮ ਕਰਦੇ ਆ, ਕਲਟੀਵੇਟਰ ਵਗੈਰਾ ਬਣਾਉਂਦੇ ਬਿਜਲੀ ਨਾਲ।
ਠੀਕ ਹੈ ਜੀ।
ਤੇ ਉਹਨਾਂ ਨੂੰ ਫਿਰ ਆਪਾਂ ਸੰਧੂ ਐਗਰੀਕਲਚਰ ਦੇ ਨਾਂ 'ਤੇ ਉਹਨਾਂ ਦੀ ਵਰਕਸ਼ਾਪ ਉੱਥੇ, ਤੇ ਉਹਨਾਂ ਨੂੰ ਫਿਰ ਉਹਨਾਂ ਨਾਲ ਬਹਿ ਕੇ ਗੱਲਬਾਤ ਕੀਤੀ।
ਠੀਕ ਹੈ ਜੀ।
ਉਹ ਸਾਡੇ ਕੋਲ ਆਏ ਇੱਥੇ, ਅਸੀਂ ਇੱਥੇ ਫੇਸਬੁੱਕ 'ਤੇ ਪਾਇਆ ਸੀਗਾ ਵੀ ਫਰੈਂਚਾਈਜ਼ ਵਾਸਤੇ ਸੰਪਰਕ ਕਰੋ।
ਜੀ। ਠੀਕ ਹੈ ਜੀ। ਜੀ। ਮਤਲਬ ਫਰੈਂਚਾਈਜ਼ ਦੀ ਗੱਲ ਕਰਦੇ ਹਾਂ, ਗੱਡੀਆਂ ਦੀ ਵੀ ਫਰੈਂਚਾਈਜ਼ ਸੁਣੀ ਹੈ ਜੀ, ਟਰੈਕਟਰਾਂ ਦੀ ਸੁਣੀ ਹੈ, ਪਰ ਟਰਾਲੀਆਂ ਦੀ ਅਸੀਂ ਸੁਣ ਕੇ ਹੈਰਾਨ ਹੋ ਗਏ ਵੀ ਟਰਾਲੀਆਂ ਦੀ ਫਰੈਂਚਾਈਜ਼ ਸੁਣ ਕੇ ਸਾਨੂੰ ਐਂ ਤਾਂ ਲੱਗਦਾ ਵੀ ਕੀ ਪਹਿਲੀ ਵਾਰ ਅਸੀਂ ਗੱਲ ਸੁਣ ਰਹੇ ਤੁਹਾਡੇ ਤੋਂ।
ਨਹੀਂ ਨਹੀਂ, ਉਹ ਕੀ ਹੈ ਵੀ ਸਾਡੀ ਟਰਾਲੀ ਦੀ ਡਿਮਾਂਡ ਇੰਨੀ ਹੈ ਕਿ ਜਿਹੜੀ ਅਸੀਂ ਪੂਰੀ ਨਹੀਂ ਕਰ ਪਾ ਰਹੇ।
ਜੀ। ਠੀਕ ਹੈ ਜੀ।
ਪਹਿਲਾਂ ਸਾਡੇ ਕੋਲ ਬੰਦੇ 10 ਸੀਗੇ, ਫਿਰ 20 ਕੀਤੇ, ਫਿਰ 30 ਕੀਤੇ, ਫਿਰ 40 ਕੀਤੇ, ਹੁਣ 50 ਬੰਦੇ ਆ।
ਜੀ। ਜੀ। 50 ਬੰਦੇ ਆ ਜੀ।
ਹਾਂਜੀ, 50 ਬੰਦੇ ਕੰਮ ਕਰਨ ਵਾਲੇ ਆ।
ਠੀਕ ਹੈ ਜੀ।
ਤੇ ਹੁਣ ਤਾਂ ਮੈਂ ਕੰਮ ਬੰਦ ਕਰਾ ਛੱਡਿਆ ਤੁਹਾਡਾ ਕਰਕੇ। ਤੇ ਕੁੱਲ ਮਿਲਾ ਕੇ ਸਾਡੇ ਕੋਲ ਮੈਂ ਜਿੰਨੇ ਬੰਦੇ ਪਸੰਦ ਕਰਦੇ ਸੀ ਨਾ, ਸਾਰੇ ਇੱਥੇ ਪਹੁੰਚ ਨਹੀਂ ਪਾਉਂਦੇ ਸੀ, ਕਿਉਂਕਿ ਇੱਕ ਫਰੈਂਚਾਈਜ਼ੀ ਸਾਡੀ 250 ਕਿਲੋਮੀਟਰ 'ਤੇ ਆ, ਇੱਕ 300 'ਤੇ ਆ, ਇੱਕ 200 'ਤੇ ਆ, ਇੱਕ 100 'ਤੇ ਆ।
ਠੀਕ ਹੈ ਜੀ। ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਜੀ। ਜੀ।
ਉਹ ਬੰਦੇ ਸ਼ੌਕੀਨ ਆਦਮੀ ਸਮਝਦਾਰ ਤੇ ਦੇਖਦਾ ਵੀ ਆਪਾਂ ਵਧੀਆ ਮਾਲ ਲਾਇਆ, ਉਹ ਤਾਂ ਕਾਰ ਕੂਰ ਫੜਦੇ ਆਪਣੇ ਕੋਲ ਆ ਜਾਂਦੇ ਜੀ, ਲਓ ਜੀ ਪੈਸੇ ਤੇ ਸਾਨੂੰ ਟਰਾਲੀ ਬਣਾ ਦਿਓ।
ਠੀਕ ਹੈ ਜੀ। ਠੀਕ ਹੈ ਜੀ।
ਤੇ ਕਈ ਬੰਦੇ ਛੋਟੇ ਜਿਹੜੇ ਜਿਨ੍ਹਾਂ ਨੂੰ ਪਤਾ ਹੀ ਨਹੀਂ, ਤੇ ਉਹ ਫਿਰ ਇੱਥੇ ਆ ਨਹੀਂ ਪਾਉਂਦੇ।
ਜੀ। ਤੇ ਫਰੈਂਚਾਈਜ਼ੀ ਜੇ ਕਿਸੇ ਨੇ ਲੈਣੀ ਹੈ ਜੀ, ਮਤਲਬ ਕਿਸੇ ਵੀ ਸਟੇਟ ਦੇ ਵਿੱਚ ਹੈ, ਪੰਜਾਬ ਚਾਹੇ ਰਾਜਸਥਾਨ ਚਾਹੇ ਹਰਿਆਣਾ ਕਿਤੇ ਵੀ, ਤਾਂ ਉਹਦਾ ਕੀ ਪ੍ਰੋਸੈਸ ਹੈ ਜੀ?
ਨਹੀਂ, ਕੋਈ ਖਾਸ ਪ੍ਰੋਸੈਸ ਨਹੀਂਗਾ, ਬਸ ਜਿੱਦਾਂ ਤੁਸੀਂ ਜ਼ਿਲ੍ਹਾ ਲੈਣਾ ਤੇ ਜ਼ਿਲ੍ਹੇ ਦੇ ਵਿੱਚ ਸਮਝੋ ਵੀ ਮਹੀਨੇ ਦੇ ਵਿੱਚ ਮੇਰੀਆਂ ਇੱਥੋਂ ਜਾ ਰਹੀਆਂ ਹੈ, ਉਸ ਜ਼ਿਲ੍ਹੇ ਦੇ ਵਿੱਚ 15 ਟਰਾਲੀਆਂ ਜਾ ਰਹੀਆਂ, ਡਾਇਰੈਕਟ ਜਾ ਰਹੀਆਂ।
ਜੀ। 15 ਟਰਾਲੀਆਂ ਜੀ। ਠੀਕ ਹੈ ਜੀ।
ਤੇ ਮੈਂ ਉਹ ਫਰੈਂਚਾਈਜ਼ੀ ਇਸ ਕਰਕੇ ਦਿੱਤੀ ਆ ਵੀ 15 ਮੇਰੀਆਂ ਤੇ 15 ਉਹ ਵੇਚੇ।
ਠੀਕ ਹੈ ਜੀ। ਮਤਲਬ 30 ਟਰਾਲੀਆਂ ਦੀ ਸੇਲ ਹੋਣੀ ਜ਼ਰੂਰੀ ਹੈ।
15 ਤੇ ਮੇਰੀਆਂ ਵਿਕਦੀਆਂ, ਹੁਣ ਵੀ ਵਿਕਦੀਆਂ।
ਜੀ ਜੀ।
ਤੇ ਜੇ ਫਰੈਂਚਾਈਜ਼ੀ ਦੇ ਦਿਆਂਗੇ ਤੇ ਉਹਨਾਂ ਦੀ ਮਾਰਕੀਟ ਤੇ ਕੰਮ ਕਰੂ ਨਾ ਨਾਲ।
ਕੰਮ ਕਰੂ ਜੀ। ਮਤਲਬ ਕਿੰਨੇ ਕੁ ਤੋਂ ਆਪਾਂ ਸ਼ੁਰੂ ਵਧੀਆ ਕੰਮ ਸ਼ੁਰੂ ਹੋ ਜੂਗਾ ਜੀ, ਵਧੀਆ ਬਿਜ਼ਨਸ ਜੇ ਕਿਸੇ ਨੇ ਚੰਗਾ ਚਲਾਉਣਾ ਹੈ?
ਬਈ ਜ਼ਿਲ੍ਹਾ ਲੈਵਲ ਤੇ 25 ਕੁ ਲੱਖ ਰੁਪਏ ਦਾ ਲਾਗਤ ਆ।
25 ਜੀ। ਜੀ।
ਤੇ 25 ਲੱਖ ਕਈ ਉਹਨਾਂ ਕੋਲ ਲੈ ਕੇ ਅਸੀਂ ਰੱਖਦੇ ਨਹੀਂਗੇ।
ਠੀਕ ਹੈ ਜੀ।
25 ਲੱਖ ਦਾ ਅਸੀਂ ਉਹਨਾਂ ਨੂੰ ਮਾਲ ਤਿਆਰ ਦੇ ਦਿੰਦੇ ਆ।
ਤਿਆਰ ਦੇ ਦਿੰਦੇ ਹੋ ਜੀ।
2.5 ਲੱਖ ਦੀ ਟਰਾਲੀ ਆ ਆਮ, ਜਿੱਦਾਂ ਆਮ ਟਰਾਲੀਆਂ ਖੜੀਆਂ ਨਾ, ਇਹਨੂੰ ਟਾਇਰ ਪਾ ਕੇ 2.5 ਲੱਖ ਦੀ ਹੈ।
ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜਿੱਦਾਂ 2 ਲੱਖ 10,000 ਦੀ, 15,000 ਦੀ ਟਰਾਲੀ ਆ, ਤੇ 35,000 ਦੇ ਆ ਟਾਇਰ ਪਏ, ਤੇ 2.5 ਲੱਖ ਦੀ ਤੇ 10 ਟਰਾਲੀਆਂ ਨੂੰ ਦੇ ਦਿੰਦੇ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਫਿਰ ਉਹਨੂੰ ਕਿੰਨੀ ਕੁ ਕਮਾਈ ਕਰ ਸਕਦੇ ਵੀ 4-5 ਲੱਖ ਰੁਪਏ ਕਮਾ ਸਕਦੇ ਜੀ?
ਹਾਂ, ਉਹ ਆਰਾਮ ਨਾਲ 10-12 ਹਜ਼ਾਰ ਰੁਪਏ ਟਰਾਲੀ ਉਹਨੂੰ ਦੇਈਦਾ।
ਠੀਕ ਹੈ ਜੀ। ਇਹ ਟਰਾਲੀਆਂ ਦੋਸਤੋ ਤਿਆਰ ਹੋ ਰਹੀ ਹੈ। ਇਹ ਜਿਹੜਾ ਇਹਦੇ ਲੋਹਾ ਲੱਗਿਆ ਸਰਦਾਰ ਜੀ, ਇਹ ਲੋਹਾ ਕਿਹੜੀ ਕੰਪਨੀ ਦਾ ਜੀ?
ਇਹ ਟਾਟਾ ਦੀ ਸ਼ੀਟ ਹੈ ਜੀ।
ਜੀ।
ਪਿੱਛੇ ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਨੂੰ ਦਿਖਾਉਣਾ। ਆ ਦੇਖੋ, ਇੱਧਰ ਮਾਰਿਓ ਕੈਮਰਾ।
ਜੀ।
ਟਾਟਾ ਦੀ ਸ਼ੀਟ ਹੈ।
ਓਕੇ ਜੀ।
ਹਾਂਜੀ, ਆਹ ਸੇਲ ਦਾ ਐਂਗਲ ਹੈ। ਆ ਦੇਖੋ, ਐਂਗਲ ਚੈਨਲ ਸਾਰਾ ਸੇਲ ਦਾ, ਸ਼ੀਟ ਟਾਟਾ ਦੀ, ਕਮਾਨੀ ਟਾਟਾ ਦੀ ਆ।
ਠੀਕ ਹੈ ਜੀ। ਠੀਕ ਹੈ ਜੀ। ਓਕੇ ਜੀ। ਜੀ। ਤੇ ਟਾਇਰ ਕਿਹੜੀ ਕੰਪਨੀ ਦੇ ਜੀ?
ਟਾਇਰ ਸਾਡੇ ਕੋਲ ਤਿੰਨ ਕੰਪਨੀਆਂ ਦੇ ਆਪਣੇ ਕੋਲ ਹੈ, ਤਿੰਨ ਏਜੰਸੀਆਂ ਆਪਣੇ ਕੋਲ ਹੈ।
ਠੀਕ ਹੈ ਜੀ। ਜੀ।
ਤੇ ਬਾਕੀ ਕੋਈ ਜਿੱਦਾਂ ਅਪੋਲੋ ਹੈ, ਅਲਾਈਅੰਸ ਹੈ ਔਰ ਬਿਰਲਾ ਹੈ।
ਜੀ। ਓਕੇ ਜੀ। ਜੀ।
ਤੇ ਇਹ ਵੀ ਅਸੀਂ ਪਾਉਂਦੇ ਹਾਂ ਸਾਰਿਆਂ ਨੂੰ।
ਠੀਕ ਹੈ ਜੀ।
ਜੇ ਕੋਈ ਕਹਿੰਦਾ ਮੈਨੂੰ MRF ਪਾ ਦਿਓ, ਉਹ ਲਾਗੇ ਸਾਡੇ ਏਜੰਸੀ ਹੈਗੀ, ਉੱਥੋਂ ਮੰਗਾ ਲਈਦੇ ਆ।
ਜੀ। ਸਰਦਾਰ ਜੀ, ਲਾਸਟ ਸਵਾਲ ਹੈ, ਜੇ ਕਿਸੇ ਵੀਰ ਨੇ ਕਿਸੇ ਵੀ ਸਟੇਟ 'ਚ, ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ, ਬਿਹਾਰ, ਕਿਤੇ ਵੀ ਟਰਾਲੀਆਂ ਮੰਗਾਉਣੀਆਂ ਜੀ, ਤਾਂ ਉਹਦਾ ਕੀ ਮਤਲਬ ਕੀ ਆਪਣਾ ਪ੍ਰੋਸੈਸ ਕੀ ਹੈ, ਕਿੰਨਾ ਖਰਚਾ ਹੈ ਜੀ?
ਹਾਂਜੀ, ਕਿੱਦਾਂ ਇੱਕ ਟਰਾਲੀ?
ਜੀ, ਟਰਾਲੀ ਮਗਰ ਜੀ।
ਹਾਂ, ਤੇ ਉਹ ਆਨਲਾਈਨ ਸਾਡੇ ਕੰਟੈਕਟ ਨੰਬਰ ਚੜੇ ਆ।
ਜਿਵੇਂ ਆਪਾਂ ਹੁਣ ਵੀਡੀਓ ਪਾਵਾਂਗੇ, ਵੀਡੀਓ ਦਾ ਨੰਬਰ ਚੱਲ ਰਿਹਾ ਆਪਣਾ ਜੀ, ਕਿਸੇ ਨੇ ਟਰਾਲੀ ਮੰਗਾਉਣੀ ਹੈ ਜੀ, ਫੋਨ ਕਰੇ ਜੀ।
ਹਾਂਜੀ ਹਾਂਜੀ, ਹਾਂ, ਫੋਨ ਕਰੇ, ਅਸੀਂ ਉਹਨੂੰ ਫੋਟੋ ਪਾਵਾਂਗੇ, ਰੀਲ ਪਾਵਾਂਗੇ, ਟਰਾਲੀ ਦੀ ਫੋਟੋ ਪਾਵਾਂਗੇ ਨਾ।
ਜੀ। ਠੀਕ ਹੈ ਜੀ।
ਤੇ ਜਿੱਦਾਂ 20 ਟਰਾਲੀਆਂ ਦੀ ਫੋਟੋ ਪਾਈ ਉਹਨਾਂ ਨੇ, ਜਿਹੜੀ ਫੋਟੋ ਉਹਨਾਂ ਨੂੰ ਪਸੰਦ ਆਈ, ਸਾਈਜ਼ ਵਾਈਜ਼ ਔਰ ਕਲਰ ਵਾਈਜ਼, ਤੇ ਉਹ ਫਿਰ ਸਾਨੂੰ ਵਾਪਸ ਫੋਟੋ ਪਾ ਦਿੰਦਾ।
ਜੀ। ਠੀਕ ਹੈ ਜੀ। ਓਕੇ ਜੀ। ਓਕੇ ਜੀ। ਠੀਕ ਹੈ। ਇਹ ਕਿਲੋਮੀਟਰ ਦੇ ਜੋ ਕਨਵੈਂਸ ਵਗੈਰਾ ਹੈ, ਤੇਲ ਦਾ ਹੋ ਗਿਆ ਜੀ, ਟੋਲ ਦਾ ਹੋ ਗਿਆ, ਉਹ ਆਪਣਾ ਚਾਰਜ ਲੱਗਦਾ ਜੀ ਉਹਨਾਂ ਦਾ?
ਨਹੀਂ, ਤੇਲ ਪਾ ਦੇਣ ਗੱਡੀ 'ਚ, ਗੱਡੀਆਂ ਆਪਣੇ ਕੋਲ ਹੈਗੀਆਂ, ਤੇਲ ਪਾਉਂਦੇ ਆ ਤੇ ਟੋਲ ਦੀ ਪਰਚੀ ਜਿਹੜੀ ਕੱਟਦੀ ਆ ਉਹ ਅਸੀਂ ਲੈਂਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਕੀ
ਤੇ ਕੀ ਕਿਲੋ, ਕਿੰਨੇ ਰੁਪਏ ਕਿਲੋ ਹੈ ਜੀ ਇਹ ਟਰਾਲੀ ਦਾ ਜਿਹੜਾ?
ਇਹ 5-7 ਦਿਨ ਤੱਕ ਤੇ ਹੈਗੀ ਸੀ 110 ਰੁਪਏ ਕਿਲੋ।
ਓਕੇ ਜੀ।
ਕੱਲ੍ਹ ਪਰਸੋਂ ਤੋਂ 8-10 ਦਿਨ ਤੋਂ 4-5 ਰੁਪਏ ਕਿਲੋ ਮਹਿੰਗਾ।
ਠੀਕ ਹੈ ਜੀ।
ਹੁਣ ਅਸੀਂ ਰੇਟ ਕੀਤਾ 115 ਰੁਪਏ ਕਿਲੋ ਸੇਲ ਦਾ ਮਾਲ।
ਠੀਕ ਹੈ ਜੀ। ਓਕੇ ਜੀ।
ਇੱਕ ਸੈਕਿੰਡ ਕੁਆਲਿਟੀ ਆਉਂਦੀ ਆ, ਉਹ 110 ਰੁਪਏ ਕਿਲੋ।
ਜੀ। ਠੀਕ ਹੈ ਜੀ।
ਇੱਕ ਥਰਡ ਕੁਆਲਿਟੀ ਆਉਂਦੀ ਆ, ਉਹ 100 ਰੁਪਏ ਕਿਲੋ। ਪਰ 100 ਵਾਲੀ ਅਸੀਂ ਬਣਾਉਂਦੇ ਨਹੀਂਗੇ।
ਠੀਕ ਹੈ ਜੀ। ਸਰਦਾਰ ਜੀ, ਲਾਸਟਲੀ ਆਪਣਾ ਮੋਬਾਈਲ ਨੰਬਰ ਤੇ ਆਪਣਾ ਪੂਰਾ ਐਡਰੈਸ ਬੋਲ ਦਿਓ ਜੀ, ਆਪਣੀ ਫਾਰਮ ਕਿੱਥੇ ਹੈ?
ਆਪਣਾ ਮੋਬਾਈਲ ਨੰਬਰ ਹੈ ਜੀ 94 147 46 600।
ਜੀ। ਓਕੇ ਜੀ।
94147 46600।
ਜੀ।
ਔਰ ਸਾਡੀ ਫੈਕਟਰੀ ਹੈ ਕੇਸ਼ੋ ਰਾਏ ਪਾਟਨ, ਤਹਿਸੀਲ ਕੇਸ਼ੋ ਰਾਏ ਪਾਟਨ, ਜ਼ਿਲ੍ਹਾ ਬੂੰਦੀ, ਕੋਟੇ ਸਟੇਸ਼ਨ ਤੋਂ 12 ਕਿਲੋਮੀਟਰ ਤੇ ਕੇਸ਼ੋ ਰਾਏ ਪਾਟਨ ਸਾਡੀ ਫੈਕਟਰੀ ਆ।
ਜੀ।
ਜਿੰਨੇ ਵੀ ਕਿਸੇ ਨੇ ਸਾਡੇ ਸੱਜਣ ਨੇ, ਵੀਰ ਭਰਾ ਨੇ, ਕਿਸਾਨ ਨੇ ਟਰਾਲੀ ਬਣਾਉਣੀ ਆ, ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਆਰਡਰ ਕਰ ਸਕਦਾ, ਆਨਲਾਈਨ ਟਰਾਲੀ ਘਰ ਪਹੁੰਚ ਜੂਗੀ।
ਸੋ ਦੋਸਤੋ, ਵੀਡੀਓ ਨੂੰ ਜਿਹੜਾ ਸ਼ੇਅਰ ਕਰਕੇ ਆਊ, ਉਹਦੇ ਲਈ ਸਰਦਾਰ ਜੀ ਡਿਸਕਾਊਂਟ ਕਰਨਗੇ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਧੰਨਵਾਦ, ਸਤਿ ਸ੍ਰੀ ਅਕਾਲ।